ਮਾਤਾ, ਤੇਰੇ ਚਾਰ ਪੁੱਤਰ ਸੀਗੇ, ਚਾਰ ਪੁੱਤਰ ਕਿੰਨਾ ਚਿਰ ਹੋ ਗਿਆ ਗੁਜ਼ਰਿਆਂ ਨੂੰ? ਚਾਰ ਪੁੱਤਰ ਕਿੰਨਾ ਚਿਰ ਹੋ ਗਿਆ?
ਹਾਂ।
ਇੱਥੋਂ ਦੀ ਇੱਕ ਮੈਂ ਵੀਡੀਓ ਦੇਖੀ ਸੀਗੀ, ਬਹੁਤ ਹੀ ਦੁੱਖਾਂ ਭਰੀ ਵੀਡੀਓ। ਉਸ ਵਿੱਚ ਦੱਸਿਆ ਗਿਆ ਸੀਗਾ ਵੀ ਇੱਕ ਮਾਤਾ ਹੈ, ਉਹਦੇ ਚਾਰ ਪੁੱਤਰ ਜੋ ਦੁਨੀਆ ਛੱਡ ਗਏ। ਮਾਤਾ ਤੇ ਉਹਨਾਂ ਦਾ ਇੱਕ ਪੋਤਾ ਜੋ ਇੱਥੇ ਦੋਨੇ ਰਹਿ ਰਹੇ ਨੇ। ਘਰ ਦੇ ਹਾਲਾਤ ਤੁਹਾਨੂੰ ਮੈਂ ਦਿਖਾਉਣੇ ਹੈਗੇ, ਬਹੁਤ ਹੀ ਮੰਦੇ ਹਾਲਾਤ ਆ ਵੀਰੇ। ਮਾਤਾ ਦੇ ਕੋਲ ਜੋ ਕੁਛ ਪਿੰਡ ਕੋਟ ਭਾਈ ਤੋਂ ਲੈ ਕੇ ਆਏ ਆ, ਜੋ ਸੇਵਾ ਲੈ ਕੇ ਆਏ ਆ, ਉਹ ਮਾਤਾ ਦੇ ਘਰ ਸੇਵਾ ਦੇਣ ਜਾ ਰਿਹਾ ਗਾ। ਮੇਰਾ ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਨਾਨਕ ਤੇਰਾ ਤੇਰਾ ਸੁਸਾਇਟੀ ਦੇ ਵੱਲੋਂ ਅੱਜ ਜ਼ਿਲ੍ਹਾ ਮਾਨਸਾ, ਪਿੰਡ ਝੁਨੀਰ। ਵੀਰਪਾਲ, ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਤੇਰਾ?
ਚਾਰੇ ਹੋਟਲ ਤੇ ਲੱਗੇ ਹਾਂ ਬਾਬਾ।
ਅੱਛਾ, ਇੱਕ ਦਾਦੀ ਮਾਂ ਤਾਂ ਤੁਸੀਂ ਰਹਿ ਗਏ?
ਹਾਂਜੀ ਬਾਬਾ।
ਤੇ ਜਿਹੜੇ ਦਾਦੀ ਦੇ ਪੁੱਤ ਸੀਗੇ ਉਹ ਗੁਜ਼ਰ ਚੁੱਕੇ ਆ?
ਹਾਂਜੀ ਬਾਬਾ।
ਚਾਰੇ ਸੀਗੇ?
ਹਾਂ, ਚਾਰੇ ਸੀ ਬਾਬਾ।
ਚਾਰੇ ਸੀਗੇ। ਤੇ ਪ੍ਰਸ਼ਾਦਾ ਪਾਣੀ, ਰੋਟੀ ਪਾਣੀ ਮਾਤਾ ਜੀ ਨੂੰ?
ਮੈਂ ਹੀ ਪਕਾ ਤੇ ਦੇਣਾ ਬਾਬਾ।
ਬਹੁਤ ਮੁਸ਼ਕਲ। ਕੀ ਕੰਮ ਕਰਦਾ ਤੂੰ?
ਮੈਂ ਚਾਰੇ ਹੋਟਲ ਤੇ ਲੱਗਿਆ ਬਾਬਾ।
ਅੱਛਾ।
ਹਾਂਜੀ ਬਾਬਾ।
ਤੇ ਅੱਜ ਗਿਆ ਨਹੀਂ ਤੂੰ ਫਿਰ?
ਨਾ ਜੀ, ਅੱਜ ਗਿਆ ਨਹੀਂ ਬਾਬਾ, ਅੱਜ ਬੇਬੇ ਨੂੰ ਹੋਰ ਦਵਾ ਕੇ ਲਿਆਉਣੀ ਦਵਾਈ ਬਾਬਾ।
ਅੱਛਾ, ਚਲੋ ਜ਼ਰੂਰੀ ਆ ਤਾਂ।
ਹਾਂ।
ਚਲੋ ਵਾਹਿਗੁਰੂ ਭਲੀ ਕਰੇ।
ਹਾਂਜੀ।
ਤੇ ਬੇਨਤੀ ਕਰਦੇ ਹਾਂ ਪੰਜਾਬੀ ਵੀਰਾਂ ਨੂੰ ਮਿਲ ਕੇ ਵੱਧ ਤੋਂ ਵੱਧ ਇਸ ਪਰਿਵਾਰ ਨੂੰ ਸਹਿਯੋਗ ਕਰਨ। ਬਹੁਤ ਦੁਖੀ ਪਰਿਵਾਰ ਹੈ, ਵਾਹਿਗੁਰੂ ਆਪੇ ਭਲੀ ਕਰੂ ਵੀਰੇ।
ਹਾਂਜੀ।
ਮਾਤਾ, ਤੇਰੇ ਚਾਰ ਪੁੱਤਰ ਸੀਗੇ, ਚਾਰ ਪੁੱਤਰ ਕਿੰਨਾ ਚਿਰ ਹੋ ਗਿਆ ਗੁਜ਼ਰਿਆਂ ਨੂੰ?
ਹੈਂ?
ਚਾਰ ਪੁੱਤਰ ਕਿੰਨਾ ਚਿਰ ਹੋ ਗਿਆ?
ਹਾਂ। ਇੱਕ ਤਾਂ ਹੁਣੀ ਮੁੱਕਿਆ, ਹੁਣੀ ਮੁੱਕਿਆ, ਮਹੀਨਾ ਕੁ ਹੋ ਗਿਆ। ਤੇ ਉਹ ਪਹਿਲਾਂ ਸਾਲ ਸਾਲ ਹੋ ਗਏ ਉਹਨਾਂ ਨੂੰ। ਤੇ ਜਿਹੜਾ ਪਹਿਲਾਂ ਮੁੱਕਿਆ ਸਾਰਿਆਂ ਤੋਂ ਪਹਿਲਾਂ, ਉਹ ਤਾਂ ਬੁਖਾਰ ਜਿਹਾ ਚੜ੍ਹਦਾ ਸੀ ਉਹਨੂੰ ਤਾਂ। ਇਲਾਜ ਤੋਂ ਬਿਨਾਂ ਉਹ ਮੁੱਕ ਕੇ ਕੌਣ ਜਾਵੇ? ਮੈਂ ਤਾਂ ਪੱਖਾ ਤੋਂ ਬੈਠੀ ਆ, ਇਹ ਜਵਾਕ ਨਿਆਣਾ ਹੈ, ਕੌਣ ਜਾਵੇ ਦੱਸ।
ਤੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਬੇਬੇ?
ਹੈਂ?
ਘਰ ਦਾ ਗੁਜ਼ਾਰਾ ਕਿਵੇਂ ਚੱਲਦਾ, ਘਰ ਦਾ ਗੁਜ਼ਾਰਾ?
ਫਿਰ ਬਸ ਆਹੀ ਮੁੰਡਾ ਹੈ, ਇਹੀ ਕਰਦਾ ਵਿਚਾਰਾ, ਇਹੀ ਕਰਦਾ ਹੈ। ਹੋਰ ਮੇਰਾ ਕੋਈ ਨਹੀਂ।
ਬਹੁਤ ਦੁਖਦਾਈ ਵੀਡੀਓ ਹੈ।
ਸ਼ਾਬਾਸ਼। ਮਹਾਰਾਜ ਤੁਹਾਨੂੰ ਪਰਮਾਤਮਾ ਵਾਲਾ ਦੇਵੇ, ਤੁਸੀਂ ਮੇਰਾ ਮਾਣ ਕਰੇ।
ਵਾਹਿਗੁਰੂ। ਚੰਗਾ ਮਾਤਾ।
ਚੰਗਾ। ਚੰਗਾ।
ਕੀ ਹੋ ਗਿਆ ਸੀਗਾ?
ਉਹ ਸੱਟ ਵੱਜੀ ਸੀ, ਉੱਥੇ ਵੱਜਾ ਸੀ ਰੇਹੜਾ, ਉਹਦੇ ਦੂਜਾ ਹੋ ਗਿਆ।
ਦੂਜੇ ਦੇ ਵੀ ਸੱਟ ਵੱਜੀ ਸੀ, ਉਹਦੇ ਵੀ ਦੂਜਾ ਬਣ ਗਿਆ। ਇੱਕ ਜਿਹੜਾ ਪਹਿਲਾਂ ਸੀ ਮੈਂ ਮੁੱਕ ਗਿਆ, ਉਹ ਤਾਂ ਚੰਗਾ ਭਲਾ ਹੀ ਮੁੱਕ ਗਿਆ ਸੀ, ਬੁਖਾਰ ਹੀ ਚੜ੍ਹਿਆ ਸੀ ਉਹਨੂੰ। ਪਹਿਲਾਂ ਮੁੱਕਿਆ। ਆ ਹੁਣ ਜਿਹੜਾ ਛੋਟਾ ਮੁੱਕਿਆ, ਇਹਦੇ ਵੀ ਦੂਜਾ ਹੀ ਹੋ ਗਿਆ ਸੀ। ਇਹ ਵੀ ਰੇੜੇ 'ਚ ਵੱਜਿਆ ਸੀ। ਇਲਾਜ ਤੋਂ ਬਿਨਾਂ ਗਏ, ਕੌਣ ਕਰਾਵੇ ਇਲਾਜ? ਆਹ ਜਵਾਕ ਹੈ, ਇਹਦੇ ਮਾਂ ਨਹੀਂ ਪਿਓ ਨਹੀਂ। ਮਾਂ ਪਹਿਲਾਂ ਮੁੱਕ ਗਈ, ਆਹ ਪਾਲਣਾ ਕਰਦੀ ਹੈ। 9 ਮਹੀਨਾ ਦਾ ਸੀ ਸਾਰਾ ਜਿੱਦੇ ਛੱਡ ਗਈ ਸੀ। ਬੁਢੇਪਾ ਆ ਗਿਆ, ਇੱਕ ਔਖ ਹੋ ਗਈ। ਬਸ ਪਈ ਰਹਿੰਦੀ ਹੈ, ਬਸ ਇਹੀ ਜਵਾਕ ਮੇਰੇ ਕੋਲ ਤਾਂ ਰਹਿ ਗਏ।
ਚੰਗਾ ਆਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਟ ਕਰ ਦੇ।